ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ। ਤੇ ਅੰਮ੍ਰਿਤਪਾਲ ਜ਼ਰੂਰ ਚੋਣ ਲੜੇਗਾ, ਉਹਦੀ ਮਾਤਾ ਨੇ ਕਿਹਾ ਜੀ।
ਬਿਲਕੁਲ ਜੀ ਬਿਲਕੁਲ, ਅੱਜ ਉਹਨਾਂ ਨੇ ਮਾਪਿਆਂ ਨੇ ਇਹ ਗੱਲ ਕਲੀਅਰ ਕਰਤੀ ਹੈ ਕਿ ਅੰਮ੍ਰਿਤਪਾਲ ਜ਼ਰੂਰ ਚੋਣ ਲੜੇਗਾ, ਕਿਉਂਕਿ ਪਹਿਲਾਂ ਇਸ ਗੱਲ ਦੇ ਅੰਦਾਜ਼ੇ ਸੀ ਵੀ ਨਹੀਂ, ਇਹ ਤਾਂ ਵਕੀਲ ਸਾਹਿਬ ਦੇ ਵੱਲੋਂ ਗੱਲ ਕਹੀ ਗਈ ਹੈ ਨਾ, ਸ਼ਾਇਦ ਇਹ ਗੱਲ ਉਵੇਂ ਨਾ ਹੋਵੇ ਜਿਵੇਂ ਕਿ ਕਹੀ ਗਈ ਹੈ। ਪਰ ਹੁਣ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਵੀ ਇਹ ਗੱਲ ਕਹਿਤੀ ਕਿ ਅੰਮ੍ਰਿਤਪਾਲ ਚੋਣ ਲੜੇਗਾ ਹੀ ਲੜੇਗਾ। ਤੇ ਅੱਜ ਉਹਨਾਂ ਦੇ ਮਾਤਾ ਜਿਹੜੇ ਉਹ ਮਿਲ ਕੇ ਆਏ, ਜਿਹੜੇ ਪਿਤਾ ਤੇ ਚਾਚਾ ਮਿਲ ਕੇ ਆਏ ਆ, ਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਅੰਮ੍ਰਿਤਪਾਲ ਹੋਰੀ ਚੋਣ ਲੜਨਗੇ। ਤੇ ਦੂਜੀ ਗੱਲ ਇਹ ਆ ਕਿ ਅੰਮ੍ਰਿਤਪਾਲ ਨੇ ਚੋਣ ਲੜਨੀ ਹੈ ਖਡੂਰ ਸਾਹਿਬ ਤੋਂ, ਉਹਨੇ ਚੋਣ ਲੜਨੀ ਹੈਗੀ ਆਜ਼ਾਦ। ਹੁਣ ਦੇਖੋ ਜੀ, ਜਾਂ ਤਾਂ ਇਹ ਹੋ ਸਕਦਾ ਵੀ ਭਾਈ ਆਪਣੇ ਵਰਗਿਆਂ ਨੂੰ ਭੁਲੇਖਾ ਹੋਵੇ ਤੇ ਵੋਟਾਂ ਬਹੁਤ ਪੈ ਜਾਣ, ਤੇ ਜਾਂ ਫਿਰ ਭੁਲੇਖਾ ਉਹਨਾਂ ਨਾਲ ਨਿਕਲ ਜੂਗਾ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਦੋਂ ਵੀਹ ਸੌ ਤੇ ਉੱਨੀ ਦੀਆਂ ਚੋਣਾਂ ਹੋਈਆਂ ਸੀ, ਉਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਪਰਿਵਾਰਕ ਮੈਂਬਰਾਂ ਨੇ ਵੀ ਖਡੂਰ ਸਾਹਿਬ ਤੋਂ ਚੋਣ ਲੜੀ ਸੀ, ਪਰ ਪੰਜਾਬ ਦੇ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਕਿੰਨੀਆਂ ਕੁ ਵੋਟਾਂ ਪਾਈਆਂ ਸੀ ਤੇ ਅੰਮ੍ਰਿਤਪਾਲ ਹੋਰਾਂ ਨੂੰ ਕਿੰਨੀਆਂ ਕੁ ਵੋਟਾਂ ਪੈਣਗੀਆਂ, ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਜੀ।
ਹੂੰ ਹੂੰ ਤੇ ਕਹਿੰਦੇ ਜੀ ਬੀਜੇਪੀ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਚਾਲੀ ਥਾਵਾਂ ਤੇ ਵਿਰੋਧ ਹੋ ਚੁੱਕਿਆ ਪੰਜਾਬ 'ਚ।
ਹਾਂ ਬਿਲਕੁਲ ਜੀ, ਲਗਾਤਾਰ ਪੰਜਾਬ ਦੇ ਵਿੱਚ ਬੀਜੇਪੀ ਦੇ ਨੇਤਾਵਾਂ ਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ, ਪਰ ਬੀਜੇਪੀ ਦੇ ਨੇਤਾ ਇੱਕੋ ਹੀ ਗੱਲ ਕਹਿੰਦੇ, ਕਹਿੰਦੇ ਜੀ ਇਹ ਜਿਹੜਾ ਵਿਰੋਧ ਹੋ ਰਿਹਾ ਨਾ, ਇਹ ਤਾਂ ਅਸਲ ਦੇ ਵਿੱਚ ਕਾਂਗਰਸ ਦੇ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਕਰਵਾਇਆ ਜਾ ਰਿਹਾ। ਪੰਦਰਾਂ ਦਿਨ ਦੇ ਵਿੱਚ ਹੁਣ ਤੱਕ ਪੰਦਰਾਂ ਦਿਨ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਬੀਜੇਪੀ ਦੇ ਨੇਤਾਵਾਂ ਦਾ ਵਿਰੋਧ ਹੋ ਹਟਿਆ। ਪੰਦਰਾਂ ਦਿਨ ਦੇ ਵਿੱਚ ਚਾਲੀ ਤੋਂ ਵੱਧ ਥਾਵਾਂ ਦੇ ਉੱਤੇ ਬੀਜੇਪੀ ਦੇ ਨੇਤਾਵਾਂ ਨੂੰ ਘੇਰਾ ਪੈ ਚੁੱਕਿਆ। ਉਹ ਭਾਵੇਂ ਹੰਸਰਾਜ ਦੀ ਗੱਲ ਕਰੀਏ, ਭਾਵੇਂ ਅੰਮ੍ਰਿਤਸਰ ਦੇ ਉਮੀਦਵਾਰ ਦੀ ਗੱਲ ਕਰੀਏ, ਭਾਵੇਂ ਪਟਿਆਲੇ ਵਾਲੀ ਉਮੀਦਵਾਰ ਦੀ ਗੱਲ ਕਰੀਏ, ਭਾਵੇਂ ਬਠਿੰਡੇ ਵਾਲੀ ਉਮੀਦਵਾਰ ਦੀ ਗੱਲ ਕਰੀਏ, ਭਾਵੇਂ ਅਸੀਂ ਰਵਨੀਤ ਬਿੱਟੂ ਦੀ ਗੱਲ ਕਰੀਏ, ਲਗਾਤਾਰ ਹੀ ਬੀਜੇਪੀ ਦੇ ਉਮੀਦਵਾਰਾਂ ਨੂੰ ਘੇਰਾ ਪੈ ਰਿਹਾ। ਪਰ ਉਹ ਇੱਕੋ ਗੱਲ ਕਹਿੰਦੇ ਵੀ ਨਾ ਐਡੀ ਕੋਈ ਗੱਲ ਹੈ ਨਹੀਂ ਜਿੱਡੀ ਕਿ ਇਹਨਾਂ ਦੇ ਵੱਲੋਂ ਬਣਾਈ ਜਾ ਰਹੀ ਆ। ਉਹ ਇੱਕੋ ਗੱਲ ਕਹਿੰਦੇ ਵੀ ਭਾਈ ਅਸੀਂ ਤਾਂ ਆਪਣੇ ਵੱਲੋਂ ਪੰਜਾਬ ਦੇ ਲਈ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਤੇ ਇਹਨਾਂ ਦੇ ਵੱਲੋਂ ਜਾਣਬੁੱਝ ਕੇ ਸਾਨੂੰ ਠਿੱਠ ਕੀਤਾ ਜਾ ਰਿਹਾ। ਸੋ ਵੇਹਨੇ ਕੀ ਬਣਦਾ। ਸੋ ਅੱਜ ਇੱਕ ਹੋਰ ਗੱਲ ਕਹਿਤੀ ਆ, ਜਿਹੜੇ ਆ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਆ ਬੀਜੇਪੀ ਦੇ ਉਮੀਦਵਾਰ, ਉਹ ਕਹਿੰਦੇ ਜੀ ਇਹ ਤਾਂ ਗੁੰਡੇ ਆ। ਜਦੋਂ ਉਹਨਾਂ ਨੇ ਕਿਸਾਨਾਂ ਨੇ ਉਹਨਾਂ ਨੂੰ ਘੇਰਿਆ, ਉਹ ਕਹਿੰਦੇ ਵੀ ਗੁੰਡਿਆਂ ਦੇ ਵੱਲੋਂ ਘੇਰਿਆ ਜਾ ਰਿਹਾ, ਇਹ ਕਿਸਾਨ ਨਹੀਂ ਤਾਂ ਗੁੰਡੇ ਆ, ਤੇ ਦਲਿਤ ਭਾਈਚਾਰੇ ਨੂੰ ਮੂਹਰੇ ਆ ਕੇ ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਯਾਨੀ ਕਿ ਕਿਸਾਨ ਵਰਸਸ ਦਲਿਤ ਲੜਾਈ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਚਾਹੀਦਾ ਤਾਂ ਇਹ ਆ ਵੀ ਜਿਹੜੇ ਕਿਸਾਨ ਇਸ ਵੇਲੇ ਤੱਕ ਲਗਾਤਾਰ ਲੰਮੇ ਸਮੇਂ ਤੋਂ ਬਾਰਡਰਾਂ ਦੇ ਉੱਤੇ ਬੈਠੇ ਆ, ਜਿਨ੍ਹਾਂ ਨਾਲ ਕੀਤੇ ਹੋਏ ਵਾਅਦੇ ਨਹੀਂ ਪੂਰੇ ਕੀਤੇ, ਉਹ ਕਿਹੜਾ ਨਵੀਂ ਗੱਲ ਕਹਿੰਦੇ ਆ, ਉਹ ਕਹਿੰਦੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸਨ ਕਿਰਪਾ ਕਰਕੇ ਉਹੀ ਪੂਰੇ ਕਰ ਦਿੱਤੇ ਜਾਣ। ਉਹ ਵਾਅਦੇ ਪੂਰੇ ਕਰਨ ਦੀ ਥਾਂ ਦੇ ਉੱਤੇ ਗੱਲ ਕਹੀ ਜਾ ਰਹੀ ਹੈ ਵੀ ਨਾ ਤੁਸੀਂ ਸਹੀ ਨਹੀਂ ਗੇ, ਇਹ ਗਲਤ ਬੰਦੇ ਆ, ਅਸੀਂ ਤਾਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਹੋਈਆਂ ਜੀ।
ਮੈਂ ਕੱਲ੍ਹ ਇੱਕ ਬੀਜੇਪੀ ਦਾ ਇੱਕ ਛੋਟਾ ਜਿਹਾ ਲੀਡਰ ਸੀ ਕੋਈ, ਛੋਟੇ ਜਿਹੇ ਦਾ ਮਤਲਬ ਹੈ ਜ਼ਿਲ੍ਹਾ ਪੱਧਰ ਦਾ, ਉਹਦੇ ਨਾਲ ਮੇਰੀ ਗੱਲ ਚੱਲਦੀ ਸੀ ਤੇ ਉਹ ਕਹਿੰਦਾ ਯਾਰ ਮੈਨੂੰ ਸਮਝ ਨਹੀਂ ਆਉਂਦੀ, ਸਾਡਾ ਹੁਣ ਵੀ ਵਿਰੋਧ ਕਰੀ ਹੁਰ ਹੁਰ ਕਰਕੇ ਕਹਿੰਦਾ ਆ ਜਾਂਦੇ ਆ, ਤੇ ਅਸੀਂ ਕਹਿੰਦਾ ਇਹਨਾਂ ਦੇ ਇਹਨਾਂ ਨੇ ਕਿਹਾ ਕਾਨੂੰਨ ਵਾਪਸ ਲੈ ਲਓ, ਅਸੀਂ ਵਾਪਸ ਲੈ ਲਿਆ, ਹਜੇ ਵੀ ਨਹੀਂ ਹਟਦੇ।
ਨਹੀਂ ਜੀ, ਉਹ ਨਾਗਰ ਸਾਹਿਬ ਗੱਲ ਇਹ ਆ ਵੀ ਇਹਨਾਂ ਨੂੰ ਤਾਂ ਪੱਕੇ ਤੌਰ ਤੇ ਹੁਰਰ ਹੋਣੀ ਆ ਹਲੇ ਬਾਕੀ ਅਜੇ ਇਹਨਾਂ ਦੇ ਨਾਲ ਹੋਣੀ ਹੈ ਇਹਦਾ। ਉਹਦਾ ਕਾਰਨ ਇਹ ਆ ਵੀ ਪੰਜਾਬ ਦੇ ਵਿੱਚ ਦੇਖੋ, ਪੰਜਾਬ ਦੀ ਗੱਲ ਨੂੰ ਚਲੋ ਇੱਕ ਪਾਸੇ ਕਰ ਦਿਓ, ਜੋ ਦੇਸ਼ ਦੇ ਲੋਕਾਂ ਨਾਲ ਕਿਸਾਨਾਂ ਨਾਲ ਵਾਅਦਾ ਕੀਤਾ, ਕਾਨੂੰਨ ਵਾਪਸ ਲੈ ਲਏ, ਪਰ ਕਾਨੂੰਨ ਵਾਪਸ ਲੈਣ ਦੇ ਮੌਕੇ ਕਈ ਮੰਗਾਂ ਮੰਨਣ ਦੀ ਗੱਲ ਕੀਤੀ ਆ। ਉਹ ਮੰਗਾਂ ਕਿੱਥੇ ਮੰਨੀਆਂ ਗਈਆਂ, ਇਹਦੇ ਬਾਰੇ ਗੱਲ ਆ। ਉਹ ਮੰਗਾਂ ਨਹੀਂ ਮੰਨੀਆਂ, ਉਹ ਮੰਗਾਂ ਮਨਵਾਉਣ ਦੇ ਲਈ ਹੀ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਫੇਰ ਬਹਿ ਗਏ। ਇਹਨਾਂ ਨੇ ਫੇਰ ਨਹੀਂ ਮੰਗਾਂ ਮੰਨੀਆਂ, ਵਿਰੋਧ ਇਸ ਕਰਕੇ ਹੋ ਰਿਹਾ। ਮੇਰੀ ਬੀਜੇਪੀ ਦੇ ਇੱਕ ਉਮੀਦਵਾਰ ਨਾਲ ਗੱਲ ਹੋਈ ਕੁਝ ਦਿਨ ਪਹਿਲਾਂ, ਕਹਿੰਦਾ ਜੀ ਦੇਖੋ ਕਿਸਾਨ ਜਿਹੜੇ ਨਾ ਇਹ ਕਿਸਾਨ ਨਹੀਂ ਗੇ ਅਸਲ, ਇਹ ਤਾਂ ਜਿਹੜਾ ਦੋ ਚਾਰ ਸੌ ਬੰਦਾ ਵਿਰੋਧ ਕਰਨ ਆਉਂਦਾ ਇਹ ਤਾਂ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਭੇਜਿਆ ਹੁੰਦਾ। ਮੈਂ ਕਿਹਾ ਤੁਸੀਂ ਬਾਰਡਰਾਂ ਤੇ ਬੈਠੇ ਹੋਏ ਕਿਸਾਨਾਂ ਨੂੰ ਉੱਥੋਂ ਉਠਾ ਦਿਓ, ਉਹਨਾਂ ਦੀਆਂ ਮੰਗਾਂ ਮੰਨ ਲਓ, ਉਹਨਾਂ ਨੂੰ ਉਠਾ ਦਿਓ। ਜੇ ਫੇਰ ਵੀ ਤੁਹਾਡਾ ਕੋਈ ਘੇਰਾ ਘੱਤੇ ਤੁਹਾਨੂੰ ਆ ਕੇ, ਤਾਂ ਫਿਰ ਸਾਰਾ ਪੰਜਾਬ ਕਹੂਗਾ ਵੀ ਯਾਰ ਕਿਸਾਨ ਤਾਂ ਸੰਤੁਸ਼ਟ ਹੋ ਗਏ, ਕਰਿੰਦੇ ਆ, ਇਹ ਉਹਨਾਂ ਦੇ ਭਾੜੇ ਤੇ ਭੇਜੇ ਬੰਦੇ ਆ। ਉਹ ਬੰਦੇ ਕਹਿੰਦੇ ਵੀ ਅਸੀਂ ਤੁਹਾਡੇ ਖਿਲਾਫ ਆ, ਕਿਸਾਨ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਤੇ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਨਾ ਤਾਂ ਇਹ ਤਾਂ ਸਾਡੇ ਖਿਲਾਫ ਹੈ ਨਹੀਂਗੇ, ਇਹ ਤਾਂ ਬੰਦੇ ਇਹਨਾਂ ਦੇ ਹੈਗੇ ਖਰੀਦੇ ਹੋਏ ਆ। ਸੋ ਇਹ ਡਰਾਮੇਬਾਜ਼ੀ ਦੇ ਵਿੱਚੋਂ ਬਾਹਰ ਨਿਕਲਣਾ ਚਾਹੀਦਾ ਬੀਜੇਪੀ ਨੂੰ।
ਜੀ। ਤੇ ਟਹਿਣਾ ਜੀ, ਭਗਵੰਤ ਮਾਨ ਉਹਨਾਂ ਨੇ ਰੋਡ ਸ਼ੋਅ ਕੀਤਾ ਕਹਿੰਦੇ ਜਲੰਧਰ 'ਚ।
ਬਿਲਕੁਲ ਜੀ, ਉਹਨਾਂ ਨੇ ਰੋਡ ਸ਼ੋਅ ਕੀਤਾ ਜੀ ਜਲੰਧਰ ਦੇ ਵਿੱਚ, ਤੇ ਨਾਲ ਉਹਨਾਂ ਨੇ ਇੱਕ ਗੱਲ ਵੀ ਕਹੀ। ਉਹ ਕਹਿੰਦੇ ਦੇਖੋ ਜੀ ਇਹ ਜਿਹੜਾ ਪਵਨ ਕੁਮਾਰ ਟੀਨੂ ਆ, ਇਹਨਾਂ ਨੇ ਪਾਰਟੀ ਨਹੀਂ ਛੱਡੀ, ਇਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਉਹ ਕਹਿੰਦੇ ਵੀ ਇਹ ਦੇਖੋ ਬੜੇ ਡੈਡੀਕੇਸ਼ਨ ਵਾਲੇ ਬੰਦੇ ਆ, ਇਹ ਬੜੇ ਸਮਰਪਣ ਭਾਵਨਾ ਵਾਲੇ ਬੰਦੇ ਆ, ਇਹ ਬੜੇ ਚੰਗੇ ਬੰਦੇ ਆ, ਇਹਨਾਂ ਨੇ ਦੁਆਬਾ ਖੇਤਰ ਦਾ ਬੜਾ ਨਾਂ ਰੋਸ਼ਨ ਕੀਤਾ, ਇਹਨਾਂ ਨੇ ਜਲੰਧਰ ਖੇਤਰ ਦਾ ਬੜਾ ਨਾਂ ਰੋਸ਼ਨ ਕਰਨਾ। ਉਹ ਕਹਿੰਦੇ ਜੀ ਮੈਂਬਰ ਪਾਰਲੀਮੈਂਟ ਬਣਾ ਕੇ ਇਹਨਾਂ ਨੂੰ ਤਾਂ ਭੇਜੋ ਤੇ ਫਿਰ ਦੇਖੋ ਜੀ ਕਿ ਕਿਵੇਂ ਜਲੰਧਰ ਦਾ ਤੇ ਪੂਰੇ ਪੰਜਾਬ ਦਾ ਵਿਕਾਸ ਹੁੰਦਾ। ਉਹਨਾਂ ਨੇ ਇਹ ਗੱਲ ਕਹੀ ਆ। ਸੋ ਅੱਜ ਪਹਿਲਾਂ ਭਗਵੰਤ ਮਾਨ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਗਏ, ਫਿਰ ਉਹ ਗਏ ਸੀਗੇ ਦੁਰਗਿਆਣਾ ਮੰਦਿਰ, ਫਿਰ ਰਾਮ ਤੀਰਥ ਦੇ ਵਿੱਚ ਗਏ ਆ, ਫਿਰ ਉਹ ਜਲੰਧਰ ਦੇ ਵਿੱਚ ਆ ਕੇ ਰੋਡ ਸ਼ੋਅ ਕੀਤਾ ਉਹਨਾਂ ਨੇ। ਸੋ ਜਲੰਧਰ ਦੇ ਵਿੱਚ ਤੇ ਹੋਰ ਬਾਕੀ ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵਿੱਚ ਭਗਵੰਤ ਮਾਨ ਨੇ ਹੁਣ ਲਗਾਤਾਰ ਆਉਂਦੇ ਕਈ ਦਿਨਾਂ ਦੇ ਵਿੱਚ ਲਗਾਤਾਰ ਰੋਡ ਸ਼ੋਅ ਤੇ ਰੈਲੀਆਂ ਕਰਨੀਆਂ।
ਵੀਵੀਪੈਟ ਮਸ਼ੀਨਾਂ ਜਿਹੜੀਆਂ ਨੇ, ਇਲੈਕਟ੍ਰੋਨਿਕ VOTING machine ਦੇ ਨਾਲ ਜਿਹੜਾ ਇਹ ਯੂਨਿਟ ਜੁੜਿਆ ਵੀਵੀਪੈਟ ਵਾਲਾ, ਇਹਦੇ ਸੰਬੰਧੀ ਪਟੀਸ਼ਨਾਂ ਆਈਆਂ ਸੀ ਜੀ ਸੁਪਰੀਮ ਕੋਰਟ ਦੇ ਵਿੱਚ, ਕੀ ਫੈਸਲਾ ਹੋਇਆ?
ਬਿਲਕੁਲ ਜੀ, ਇੱਕ ਤਾਂ ਗੱਲ ਇਹ ਜੀ ਕਿ ਉਹ ਪਟੀਸ਼ਨਾਂ ਸਾਰੀਆਂ ਰੱਦ ਕਰਤੀਆਂ। ਅੱਜ ਮਾਣਯੋਗ ਅਦਾਲਤ ਦੇ ਵੱਲੋਂ ਸਾਰੀਆਂ ਦੀਆਂ ਸਾਰੀਆਂ ਪਟੀਸ਼ਨਾਂ ਦੇ ਉੱਤੇ ਕਾਟਾ ਫੇਰ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਇਹਨਾਂ ਪਟੀਸ਼ਨਾਂ ਦੇ ਵਿੱਚ ਕੋਈ ਦਮ ਨਹੀਂ ਹੈ, ਇਹਨਾਂ ਪਟੀਸ਼ਨਾਂ ਦੇ ਉੱਤੇ ਕੋਈ ਅਮਲ ਨਹੀਂ ਕਰ ਸਕਦੇ। ਉਹ ਕਹਿੰਦੇ ਜੀ ਇਹ ਪਟੀਸ਼ਨਾਂ ਮੰਨਣਯੋਗ ਨਹੀਂ ਆ। ਸੋ ਅੱਜ ਪਤਾ ਲੱਗਾ ਜੀ ਕਿ ਜਿਹੜਾ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਾਂ ਸੀ ਜਿਹੜੀਆਂ, ਉਹਦੇ ਵਿੱਚ ਇੱਕ ਤਾਂ ਇਹ ਸੀ ਕਿ ਭਾਰਤ ਦੇ ਵਿੱਚ ਬੈਲਟ ਪੇਪਰ ਦੇ ਰਾਹੀਂ ਵੋਟਾਂ ਪੈਣ, ਇਹ ਵੀ ਰੱਦ ਕਰਤੀ ਪਟੀਸ਼ਨ। ਫਿਰ ਇਹ ਗੱਲ ਕਹੀ ਗਈ ਸੀ ਕਿ ਜਿਹੜੀਆਂ ਈਵੀਐਮ ਤੇ ਵੀਵੀਪੈਟ, ਇਹਦੇ ਨਾਲ ਜਿਹੜੀ ਵੀਵੀਪੈਟ ਦੇ ਵਿੱਚੋਂ ਪਰਚੀ ਨਿਕਲਦੀ ਹੁੰਦੀ ਜਿਹੜੀ ਵੋਟ ਪੈ ਗਈ, ਉਹਦਾ ਮਿਲਾਨ ਕੀਤਾ ਜਾਵੇ ਈਵੀਐਮ ਦੇ ਨਾਲ, ਤਾਂ ਜੋ ਪਤਾ ਲੱਗੇ ਜੀ ਇਹ ਵੋਟ ਸਹੀ ਆ ਕਿ ਇਹ ਵੋਟ ਗਲਤ ਪੈ ਰਹੀ ਆ। ਸੋ ਇਸ ਪਟੀਸ਼ਨ ਨੂੰ ਵੀ ਰੱਦ ਕਰ ਦਿੱਤਾ ਹੈਗਾ ਮਾਣਯੋਗ ਅਦਾਲਤ ਨੇ। ਤੇ ਅਗਲੀ ਗੱਲ ਇਹ ਜਿਹੜੀ ਕਿ ਮੈਂ ਦੱਸਣੀ ਚਾਹੁੰਦਾ ਵੀ ਅੱਜ ਤੇਰਾਂ ਸੂਬਿਆਂ ਦੀਆਂ ਅਠਾਸੀ ਸੀਟਾਂ ਦੇ ਉੱਤੇ ਵੋਟਾਂ ਪਈਆਂ।
ਤ੍ਰਿਪੁਰਾ ਤੇ ਮਣੀਪੁਰ ਦੇ ਵਿੱਚ ਪਚੱਤਰ ਪਰਸੈਂਟ ਤੋਂ ਵੱਧ ਵੋਟਾਂ ਪਈਆਂ ਤੇ ਵੀਹ ਸੌ ਉੱਨੀ ਦੇ ਵਿੱਚ ਇਹਨਾਂ ਸੀਟਾਂ ਦੇ ਉੱਤੇ ਲਗਭਗ ਸੱਤਰ ਫੀਸਦੀ ਵੋਟਾਂ ਪਈਆਂ ਸੀਗੀਆਂ ਤੇ ਹੁਣ ਪੰਜ ਫੀਸਦੀ ਜਿਹੜੀਆਂ ਉਹ ਵੱਧ ਵੋਟਾਂ ਪੈਣ ਦੀ ਖਬਰ ਪ੍ਰਾਪਤ ਹੋਈ ਹੈ। ਤ੍ਰਿਪੁਰਾ ਦੇ ਵਿੱਚ ਸਭ ਤੋਂ ਵੱਧ ਲਗਭਗ ਅਠੱਤਰ ਪਰਸੈਂਟ VOTING ਹੋਈ ਹੈ। ਮਹਾਰਾਸ਼ਟਰ, ਬਿਹਾਰ ਤੇ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਘੱਟ ਤਰਵੰਜਾ ਫੀਸਦੀ ਦੇ ਕਰੀਬ ਕਰੀਬ ਵੋਟਾਂ ਪਈਆਂ। ਤੇ ਬਾਕੀ ਦੇਖਦੇ ਹਾਂ ਭਾਈ, ਅੱਜ ਦੂਜੇ ਗੇੜ ਦੀਆਂ ਵੋਟਾਂ ਸੀ, ਤੀਜੇ ਗੇੜ ਦੀਆਂ ਵੋਟਾਂ ਸੱਤ ਮਈ ਨੂੰ ਪੈਣੀਆਂ। ਕੁੱਲ ਸੱਤ ਗੇੜ ਆ, ਸੱਤਵੇਂ ਤੇ ਆਖਰੀ ਗੇੜ ਦੇ ਵਿੱਚ ਪੰਜਾਬ ਦੀ ਵਾਰੀ ਆਉਣੀ ਹੈ ਜੀ।
ਤੇ ਪਟਿਆਲੇ ਦੇ ਵਿੱਚ ਜਿਹੜੇ ਕਾਂਗਰਸੀ ਬਾਗੀ ਹੋਈ ਫਿਰਦੇ ਸੀ ਜੀ, ਕਹਿੰਦੇ ਹੁਣ ਠੰਡੇ ਪੈ ਗਏ ਨੇ ਡਾਕਟਰ ਗਾਂਧੀ ਦੇ ਖਿਲਾਫ।
ਦੇਖੋ ਜੀ, ਹੌਲੀ ਹੌਲੀ ਠੰਡੇ ਪੈ ਜਾਣਗੇ, ਹਾਲਾਂਕਿ ਵਕਤ ਦੱਸੂਗਾ ਵੀ ਭਾਈ ਇਹ ਉੱਤੋਂ ਉੱਤੋਂ ਠੰਡੇ ਪਏ ਕਿ ਢਿੱਡੋਂ ਠੰਡੇ ਪਏ ਆ, ਦਿਲੋਂ ਠੰਡੇ ਪਏ ਆ। ਕਈ ਵਾਰੀ ਇਹ ਹੁੰਦਾ ਜੀ ਕਿ ਉਮੀਦਵਾਰ ਨੂੰ ਭੁਲੇਖਾ ਰਹਿ ਜਾਂਦਾ ਕਿ ਸਾਰੇ ਮੇਰੇ ਨਾਲ ਆ, ਪਰ ਰਾਤ ਨੂੰ ਜਾ ਕੇ ਗੱਲ ਹੋਰ ਕਹੀ ਜਾਂਦੀ ਵੀ ਭਾਈ ਵੋਟ ਕਿਤੇ ਪਾ ਨਾ ਬੈਠੇ ਹੋ, ਤੇ ਦਿਨ ਦੇ ਵੇਲੇ ਕਹਿਣਾ ਪੈਂਦਾ ਵੀ ਵੋਟ ਇਹਨੂੰ ਜ਼ਰੂਰ ਪਾਇਓ। ਸੋ ਇਹ ਨਹੀਂ ਪਤਾ ਵੀ ਜਿਹੜੇ ਹੁਣ ਡਾਕਟਰ ਗਾਂਧੀ ਸਾਹਿਬ ਦੇ ਨਾਲ ਤੁਰਦੇ ਆ, ਉਹ ਸੱਚੀ ਮੁੱਚੀ ਤੁਰਦੇ, ਢਿੱਡੋਂ ਤੁਰਦੇ ਆ ਕਿ ਉੱਤੋਂ ਉੱਤੋਂ ਗੱਲਾਂ ਹੈਗੀਆਂ, ਸਮਾਂ ਬਿਆਨ ਕਰੂਗਾ। ਸੋ ਪਰ ਇਹ ਜੀ ਕਿ ਹੁਣ ਡਾਕਟਰ ਗਾਂਧੀ ਦੇ ਖਿਲਾਫ ਵੀ ਭਾਈ ਇਹਨਾਂ ਨੂੰ ਟਿਕਟ ਕਿਉਂ ਮਿਲ ਗਈ ਹੈ ਤੇ ਭਾਈ ਇੱਥੋਂ ਦੇ ਸਥਾਨਕ ਹੋਰ ਬੰਦੇ ਨੂੰ ਕਿਉਂ ਨਹੀਂ ਟਿਕਟ ਮਿਲੀ, ਇਹਦੇ ਕਰਕੇ ਤੇ ਆਪਾਂ ਜਾਣਦੇ ਵੀ ਰਾਜਪੁਰਾ ਦੇ ਵਿੱਚ ਟਕਸਾਲੀ ਕਾਂਗਰਸੀਆਂ ਨੇ ਪਿਛਲੇ ਦਿਨੀ ਰੈਲੀ ਵੀ ਕੀਤੀ ਸੀਗੀ, ਪਰ ਹੁਣ ਪਤਾ ਲੱਗਾ ਵੀ ਜਦੋਂ ਰਾਜਾ ਵੜਿੰਗ ਹੋਰੀ ਪਹੁੰਚੇ ਆ ਤੇ ਟਕਸਾਲੀ ਵੀ ਡਾਕਟਰ ਗਾਂਧੀ ਦੇ ਨਾਲ ਬੈਠ ਗਏ ਆ। ਉਹਨਾਂ ਨੇ ਵੀ ਮੇਰਾ ਖਿਆਲ ਆਪਦਾ ਹਰਖ ਮੱਠਾ ਪਾ ਲਿਆ, ਮੇਰਾ ਖਿਆਲ ਆ ਵੀ ਉਹ ਨਾਲ ਤੁਰ ਪੈਣਗੇ। ਦੇਖੋ ਗੱਲ ਵੀ ਜੇ ਤਾਂ ਨਾਲ ਤੁਰ ਪੈਣਗੇ ਤਾਂ ਠੀਕ ਆ, ਨਹੀਂ ਤਾਂ ਕਾਂਗਰਸ ਦੇ ਵਾਜੇ ਤਾਂ ਵੱਜੇ ਹੀ ਪਏ ਆ, ਆਪਾਂ ਜਾਣਦੇ ਹਾਂ।
ਤੇ ਉਧਰ ਰਵਨੀਤ ਬਿੱਟੂ ਨੂੰ ਲੁਧਿਆਣੇ ਤੋਂ ਟਿਕਟ ਮਿਲ ਗਈ ਹੈ ਤੇ ਕਹਿੰਦੇ ਜੀ ਉਹਦੇ ਖਿਲਾਫ ਉਹਦਾ ਕੋਈ ਰਿਸ਼ਤੇਦਾਰ ਹੀ ਖੜਾ ਹੋ ਸਕਦਾ।
ਦੇਖੋ ਜੀ, ਇਹ ਰਾਜਨੀਤੀ ਆ ਤੇ ਨੈਤੀ ਰਵਨੀਤ ਬਿੱਟੂ ਹੋਰੀ ਕੋਈ ਨਾ ਕੋਈ ਟਿੱਚਰਨੁਮਾ ਗੱਲ ਕਰਦੇ ਹੁੰਦੇ ਆ। ਉਹ ਕਹਿੰਦੇ ਹੁੰਦੇ ਵੀ ਜੇਕਰ ਕਾਂਗਰਸ ਦੇ ਕੋਲੇ ਕੋਈ ਬੰਦਾ ਹੈ ਨਹੀਂ, ਅਸੀਂ ਬੰਦਾ ਦੇਈਏ ਫਿਰ, ਜੇ ਇਹਨਾਂ ਦੇ ਕੋਲੇ ਕੋਈ ਬੰਦਾ ਹੈ ਨਹੀਂਗਾ ਤੇ ਭਾਈ ਸਾਡੇ ਵੱਲੋਂ ਬੰਦਾ ਆਪਾਂ ਗਿਫਟ ਦੇ ਤੌਰ ਤੇ ਦੇ ਦਿੰਨੇ ਆ। ਤੇ ਹੁਣ ਜਿੰਨੀ ਕੁ ਜਾਣਕਾਰੀ ਮੈਨੂੰ ਪ੍ਰਾਪਤ ਹੋਈ ਆ, ਉਹਦਾ ਵੇਰਵਾ ਇਹ ਆ ਕਿ ਕਾਂਗਰਸ ਦੇ ਵੱਲੋਂ ਵੀ ਹੁਣ ਇੱਕ ਨਵੀਂ ਛੁਰਲੀ ਕਹਿ ਲਈਏ ਜਾਂ ਨਵਾਂ ਕੋਈ ਮੁਕਾਬਲਾ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ ਕਹਿ ਲਈਏ। ਪਤਾ ਇਹ ਲੱਗਾ ਜੀ ਕਿ ਹੁਣ ਕਾਂਗਰਸ ਦੇ ਵੱਲੋਂ ਰਵਨੀਤ ਬਿੱਟੂ ਦੇ ਚਾਚੇ ਦਾ ਪੁੱਤ ਜਿਹੜਾ ਚਚੇਰਾ ਭਰਾ ਹੈਗਾ, ਉਹ ਜਿਹੜਾ ਗੁਰਕੀਰਤ ਕੋਟਲੀ ਆ, ਉਹਨੂੰ ਮੈਦਾਨ ਦੇ ਵਿੱਚ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਆ। ਪਹਿਲਾਂ ਖਬਰਾਂ ਆਉਂਦੀਆਂ ਸੀ ਵੀ ਭਾਈ ਸਿਮਰਜੀਤ ਬੈਂਸ ਆ ਸਕਦੇ ਕਾਂਗਰਸ ਦੇ ਵਿੱਚ, ਉਹਦਾ ਵਿਰੋਧ ਲੁਧਿਆਣੇ ਦੇ ਕਾਂਗਰਸੀਆਂ ਨੇ ਕੀਤਾ। ਫਿਰ ਖਬਰ ਆਈ ਜੀ ਭਾਰਤ ਭੂਸ਼ਣ ਆਸ਼ੂ ਆ ਜਿਹੜੇ ਮੁਕਾਬਲਾ ਦੇਣਗੇ। ਹੁਣ ਖਬਰ ਆਉਣ ਲੱਗ ਪਈ ਕਿ ਗੁਰਕੀਰਤ ਕੋਟਲੀ ਨੂੰ, ਯਾਨੀ ਕਿ ਭਰਾ ਦਾ ਭਰਾ ਨਾਲ ਮੁਕਾਬਲਾ ਕਰਵਾ ਦੇਈਏ, ਕਾਂਗਰਸ ਇਸ ਕੋਸ਼ਿਸ਼ ਦੇ ਵਿੱਚ ਵੀ ਹੈਗੀ ਆ।
ਤੇ ਕਹਿੰਦੇ ਜੀ ਚਾਰ ਦਿਨਾਂ ਦੇ ਵਿੱਚ ਬਾਕੀ ਉਮੀਦਵਾਰ ਵੀ ਐਲਾਨ ਹੋ ਜਾਣਗੇ।
ਹਾਂ ਬਿਲਕੁਲ ਜੀ, ਦੇਖੋ ਉਮੀਦਵਾਰ ਹੁਣ ਐਲਾਨਣੇ ਪੈਣੇ ਜੀ ਸਾਰਿਆਂ ਨੂੰ, ਭਾਵੇਂ ਕੋਈ ਦਿਲੋਂ ਐਲਾਨੇ ਤੇ ਭਾਵੇਂ ਕੋਈ ਮਜਬੂਰੀ 'ਚ ਐਲਾਨੇ, ਹੁਣ ਉਮੀਦਵਾਰ ਐਲਾਨਣ ਦਾ ਸਮਾਂ ਆ ਗਿਆ। ਕਿਉਂਕਿ ਦੇਖੋ ਇਸ ਵੇਲੇ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਇਹ ਪਛੜੀਆਂ ਹੋਈਆਂ, ਕਿਸੇ ਦੇ ਚਾਰ ਉਮੀਦਵਾਰ ਬਾਕੀ, ਕਿਸੇ ਦੇ ਤਿੰਨ, ਕਿਸੇ ਦੇ ਦੋ ਬਾਕੀ ਆ। ਤੇ ਆਮ ਆਦਮੀ ਪਾਰਟੀ ਨੇ ਆਪਦੇ ਤੇਰਾਂ ਦੇ ਤੇਰਾਂ ਉਮੀਦਵਾਰ ਕਈ ਦਿਨ ਪਹਿਲਾਂ ਦੇ ਪੂਰੇ ਕਰਤੇ, ਐਲਾਨ ਦਿੱਤੇ ਤਿੰਨ ਕਿਸ਼ਤਾਂ ਦੇ ਵਿੱਚ।
ਸੋ ਇਸ ਵੇਲੇ ਅੱਜ ਰਾਜਾ ਵੜਿੰਗ ਨੇ ਕਿਹਾ ਵੀ ਦੋ ਤੋਂ ਲੈ ਕੇ ਚਾਰ ਦਿਨ ਦੇ ਵਿੱਚ ਵਿੱਚ ਬਾਕੀ ਉਮੀਦਵਾਰ ਵੀ ਐਲਾਨ ਦੇਣੇ ਆ ਜਿਹੜੇ ਜਿਹੜੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰਹਿੰਦੇ ਆ। ਉਹਦੇ ਪਿੱਛੇ ਕਾਰਨ ਇਹ ਹੈ ਜੀ ਕਿ ਕਾਂਗਰਸ ਇਸ ਵੇਲੇ ਨਾ ਡੈਮੇਜ ਕੰਟਰੋਲ ਤੇ ਲੱਗੀ ਹੋਈ ਹੈ। ਕਾਂਗਰਸ ਨੂੰ ਇੱਕੋ ਗੱਲ ਦਾ ਡਰ ਸਤਾਈ ਜਾਂਦਾ ਵੀ ਜੇਕਰ ਮੰਨ ਲਓ ਹੁਣ ਅਸੀਂ ਬੰਦਾ ਐਲਾਨ ਦਿੰਨੇ ਫਲਾਣਾ, ਤੇ ਉਹਦੇ ਖੇਤਰ ਦੇ ਵਿੱਚ ਹੀ ਉਹਨੂੰ ਘੇਰਾ ਬਹੁਤ ਵੱਡੇ ਪੱਧਰ ਤੇ ਪੈ ਜਾਂਦਾ। ਇਸ ਕਰਕੇ ਉਹ ਹਾਲੇ ਤੇਲ ਤੇ ਤੇਲ ਦੀ ਧਾਰ ਦੇਖ ਰਹੇ ਆ, ਪਰ ਉਹ ਤੇਲ ਤੇ ਤੇਲ ਦੀ ਧਾਰ ਇੰਨੀ ਵੀ ਨਾ ਵੇਖਣ ਵੀ ਭਾਈ ਚੋਣਾਂ ਸਿਰ ਦੇ ਉੱਤੇ ਆ ਜਾਣ ਜੀ।
ਇੱਕ ਬੜੀ ਦਰਦਨਾਕ ਖਬਰ ਆ ਰਹੀ ਹੈ ਜੀ, ਜੀਜਾ ਸਾਲਾ ਪਾਣੀ 'ਚ ਨਹਾਉਂਦੇ ਹੋਏ, ਕਹਿੰਦੇ ਜੀ ਨਹਿਰ 'ਚ ਨਹਾਉਂਦੇ ਹੋਏ ਰੁੜ ਗਏ ਨੇ।
ਹਾਂ ਬਿਲਕੁਲ ਜੀ, ਇਹ ਬੜੀ ਦਰਦਨਾਕ ਖਬਰ ਆਈ ਜੀ ਸਾਹਮਣੇ, ਬਹੁਤ ਦੁਖਦਾਈ ਖਬਰ ਆਈ ਹੈ। ਇਹ ਖਬਰ ਆਈ ਹੈ ਜੀ ਕੀਰਤਪੁਰ ਸਾਹਿਬ ਦੇ ਨੇੜੇ ਪਿੰਡ ਹੈਗਾ ਜੀ ਪਿਰਸੀਪੁਰ ਬੂੰਗਾ, ਇੱਥੇ ਭਾਖੜਾ ਨਹਿਰ ਦੇ ਵਿੱਚ ਨਹਾਉਂਦੇ ਸਮੇਂ ਤੇ ਦੋ ਜਾਣੇ ਆ ਜਿਹੜੇ ਉਹ ਪਤਾ ਲੱਗਾ ਜੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ ਆ। ਤੇ ਪਿੰਡ ਫਤਿਹਕਰ ਫਤਿਹਪੁਰ ਬੁੰਗਾ ਦੇ ਸਾਬਕਾ ਸਰਪੰਚ ਨੇ ਇਹ ਗੱਲ ਕਹੀ ਆ ਵੀ ਇੱਥੇ ਜਿਹੜੇ ਉਹ ਮੁੰਡੇ ਨਹਾਉਣ ਗਏ ਸੀਗੇ, ਇੱਕ ਸੀਗਾ ਬੱਤੀ ਸਾਲ ਦਾ ਮੁੰਡਾ ਵਿੱਕੀ ਤੇ ਦੂਜਾ ਸੀਗਾ ਜੀ ਸਤਾਈ ਸਾਲ ਦਾ ਮੁੰਡਾ ਦਿਲਸ਼ਾਦ, ਤੇ ਇਹ ਰਿਸ਼ਤੇ ਦੇ ਵਿੱਚ ਜੀਜਾ ਸਾਲਾ ਹੈਗੇ ਆ। ਤੇ ਦੋਵੇਂ ਜਾਣੇ ਭਾਖੜਾ ਨਹਿਰ ਦੇ ਵਿੱਚ ਨਹਾਉਣ ਵਾਸਤੇ ਚਲੇ ਗਏ ਤੇ ਸਵੇਰ ਦੇ ਕਰੀਬ ਗਿਆਰਾਂ ਵੱਜ ਕੇ ਤੇ ਪੰਜਾਹ ਮਿੰਟ ਦਾ ਸਮਾਂ ਸੀਗਾ, ਤੇ ਜਦੋਂ ਉਹ ਪੌੜੀਆਂ ਤੇ ਬੈਠ ਕੇ ਨਹਾਉਣ ਲੱਗ ਪਿਆ ਤੇ ਉਹਦਾ ਦਿਲਸ਼ਾਦ ਦਾ ਪੈਰ ਸਲਿੱਪ ਹੋ ਗਿਆ, ਉਹ ਪਾਣੀ ਦੇ ਵਿੱਚ ਰੁੜ ਗਿਆ। ਉਹਨੂੰ ਬਚਾਉਣ ਦੇ ਲਈ ਤੇ ਉਹ ਦੂਜੇ ਮੁੰਡੇ ਨੇ ਵੀ ਛਾਲ ਮਾਰੀ ਵਿੱਚ ਉਹਦੇ, ਤੇ ਤੈਰਨਾ ਉਹਨੂੰ ਵੀ ਨਹੀਂ ਸੀ ਆਉਂਦਾ, ਸੋ ਇਸ ਕਰਕੇ ਦੋਵੇਂ ਡੁੱਬ ਗਏ ਆ। ਤੇ ਹੁਣ ਭਾਈ ਉਹਨਾਂ ਦੀ ਲਾਸ਼ ਆ ਜਿਹੜੀ ਉਹ ਗੋਤਾਖੋਰਾਂ ਦੇ ਵੱਲੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਉਹ ਅਨਮੋਲ ਬਿਸ਼ਨੋਈ ਦੇ ਖਿਲਾਫ ਕਹਿੰਦੇ ਜੀ ਨੋਟਿਸ ਜਾਰੀ ਹੋ ਗਿਆ, ਲੁੱਕ ਆਊਟ ਨੋਟਿਸ।
ਹਾਂ ਬਿਲਕੁਲ ਜੀ, ਆ ਪਿਛਲੇ ਦਿਨੀ ਆਪਾਂ ਜਾਣਦੇ ਵੀ ਸਲਮਾਨ ਖਾਨ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਸੀਗੀਆਂ, ਤੇ ਉਹ ਗੋਲੀਆਂ ਚਲਾਉਣ ਵਾਲਿਆਂ ਦੇ ਵਿੱਚ ਜਿਹੜੀ ਉਹ ਜ਼ਿੰਮੇਵਾਰੀ ਲਈ ਸੀ ਉਹ ਅਨਮੋਲ ਬਿਸ਼ਨੋਈ ਨੇ ਲਈ ਸੀ। ਤੇ ਹੁਣ ਪਤਾ ਲੱਗਾ ਵੀ ਅਨਮੋਲ ਬਿਸ਼ਨੋਈ ਦੇ ਖਿਲਾਫ ਲੁੱਕ ਆਊਟ ਨੋਟਿਸ ਆ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਜਿਹਨੇ ਉਹ Facebook ਦੇ ਉੱਤੇ ਗੋਲੀਬਾਰੀ ਦੀ ਜ਼ਿੰਮੇਵਾਰੀ ਲਈ ਸੀ ਸਲਮਾਨ ਖਾਨ ਦੇ ਘਰ ਦੇ ਮੂਹਰੇ ਅਸੀਂ ਗੋਲੀਆਂ ਚਲਾਈਆਂ। ਤੇ ਕਹਿੰਦੇ ਵੀ ਅਨਮੋਲ ਬਿਸ਼ਨੋਈ ਫਿਲਹਾਲ ਕੈਨੇਡਾ ਦੇ ਵਿੱਚ ਆ, ਤੇ ਇਹ ਸਰਕੂਲਰ ਜਾਰੀ ਹੋਣ ਤੋਂ ਬਾਅਦ ਮੁੰਬਈ ਪੁਲਿਸ ਪੁਲਿਸ ਆ ਜਿਹੜੀ ਉਹਨੂੰ ਟ੍ਰਾਂਸਪਲਾਂਟ ਕਰਾਉਣ ਦੀ ਕੋਸ਼ਿਸ਼ ਕਰੂਗੀ। ਤੇ ਮੁੰਬਈ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਅਨਮੋਲ ਬਿਸ਼ਨੋਈ ਨੂੰ ਮੁੱਖ ਦੋਸ਼ੀ ਬਣਾਇਆ ਹੈਗਾ। ਇਸ ਤੋਂ ਪਹਿਲਾਂ ਵੀ ਕਈਆਂ ਦੇ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਹੋਏ ਆ, ਉਹ ਤਾਂ ਹਲੇ ਤੱਕ ਆਏ ਨਹੀਂਗੇ, ਤੇ ਅਨਮੋਲ ਬਿਸ਼ਨੋਈ ਨੂੰ ਕਿਵੇਂ ਪੁਲਿਸ ਲੈ ਕੇ ਆਊਗੀ ਇਹ ਸਮਾਂ ਦੱਸੂਗਾ ਜੀ।
ਹੂੰ ਹੂੰ ਤੇ ਇਸ ਵੇਲੇ ਜਿਹੜੇ ਸਿਆਸੀ ਸਮੀਕਰਨ ਕਿਸ ਤਰ੍ਹਾਂ ਕੰਮ ਕਰ ਰਹੇ ਨੇ ਜੀ? ਸਮਝੌਤਾ ਕੋਈ ਹੈ ਨਹੀਂ, ਗੱਠਜੋੜ ਹੈ ਨਹੀਂ ਕੋਈ, ਤੇ ਕਿਵੇਂ ਮੁਕਾਬਲੇ ਚਾਰ ਚਾਰ ਕੋਣੇ ਮੁਕਾਬਲੇ ਹੋਣ ਦੀ ਸੰਭਾਵਨਾ ਜੀ ਪੰਜਾਬ 'ਚ?
ਦੇਖੋ ਜੀ, ਬਿਲਕੁਲ ਬਿਲਕੁਲ ਇਹ ਗੱਲ ਸੱਚੀ ਹੈ ਜੀ, ਕਈ ਥਾਵਾਂ ਤੇ ਚਾਰ ਕੋਣੇ ਤੇ ਕਈ ਥਾਵਾਂ ਤੇ ਪੰਜ ਪੰਜ ਕੋਣੇ ਮੁਕਾਬਲੇ ਹੋਣ ਦੀ ਸੰਭਾਵਨਾ। ਜਿਵੇਂ ਬਠਿੰਡੇ ਦੇ ਵਿੱਚ ਪੰਜ ਕੋਣਾ ਮੁਕਾਬਲਾ ਹੋਣ ਦੀ ਸੰਭਾਵਨਾ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਲੱਖੇ ਸਿਧਾਣੇ ਦੇ ਰੂਪ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਕੌਣ ਕਿਹਦੀਆਂ ਜੜਾਂ ਵੱਢੂਗਾ ਸਮਾਂ ਦੱਸੂਗਾ, ਪਰ ਵੋਟਾਂ ਤਾਂ ਉਨੀਆਂ ਕੀ ਨਾ ਵੰਡੀਆਂ ਜਾਣੀਆਂ। ਕਿਸੇ ਨੂੰ ਕਿੰਨੀਆਂ ਵੋਟ, ਕੋਈ ਲੱਖ ਵੋਟ ਲੈ ਜਾਊਗਾ, ਕੋਈ ਸੱਤਰ ਹਜ਼ਾਰ ਲੈ ਜਾਊਗਾ, ਕੋਈ ਚਾਰ ਲੱਖ ਲੈ ਜਾਊਗਾ, ਕੋਈ ਦੋ ਲੱਖ ਲੈ ਜਾਊਗਾ, ਪਤਾ ਨਹੀਂ ਕੌਣ ਕਿੰਨੀਆਂ ਲੈ ਕੇ ਜਾਊਗਾ। ਐਤਕੀ ਪੰਜਾਬ ਦੇ ਵਿੱਚ ਚਾਰ ਕੋਣੇ ਮੁਕਾਬਲੇ ਹਰ ਸੀਟ ਦੇ ਉੱਤੇ ਹੀ ਹੈਗੇ ਆ, ਤੇ ਵਿੱਚ ਜਦੋਂ ਕੋਈ ਆਜ਼ਾਦ ਕੋਈ ਤਾਕਤਵਰ ਉਮੀਦਵਾਰ ਪੈ ਜਾਊਗਾ ਤਾਂ ਉਹਦੇ ਕਰਕੇ ਪੰਜ ਕੋਣਾ ਵੀ ਹੋ ਜਾਣਾ।
ਤੇ ਬਾਕੀ ਦੇਖਦੇ ਭਾਈ ਕੀ ਬਣਦਾ, ਪਰ ਫਿਲਹਾਲ ਪੰਜਾਬ ਦੇ ਲੋਕ ਐਤਕੀ ਮੈਨੂੰ ਥੋੜੀ ਜਿਹੀ ਸੋਚ ਦੇ ਵਿੱਚ ਸੁਧਾਰ ਵਾਲੇ ਹਾਲੇ ਤੱਕ ਪ੍ਰਤੀਤ ਹੁੰਦੇ ਆ। ਦੇਖੋ, ਹਾਲੇ ਇਹ ਪੂਰੇ ਦੇ ਪੂਰੇ ਚੌਂਤੀ ਦਿਨ ਪਏ ਆ ਪੰਜਾਬ ਦੀਆਂ ਵੋਟਾਂ ਪੈਣ ਦੇ ਵਿੱਚ। ਅੱਜ ਛੱਬੀ ਤਰੀਕ ਆ, ਚਾਰ ਦਿਨ ਇਹ ਤੇ ਇੱਕ ਮਹੀਨਾ ਪੂਰਾ ਅਗਲਾ, ਤੇ ਇੱਕ ਜੂਨ ਨੂੰ ਵੋਟਾਂ ਪੈਣੀਆਂ। ਐਤਕੀ ਮੈਂ ਪੰਜਾਬ ਦੇ ਲੋਕਾਂ ਨੂੰ ਬਹੁਤਾ ਹਾਲੇ ਤੱਕ ਹਰਲ ਹਰਲ ਕਰਦੇ ਨਹੀਂ ਵੇਖਿਆ। ਐਤਕੀ ਝੰਡੀ ਚੱਕੀ ਉਧਰ ਲਾਂਗੜ ਚੱਕ ਲਿਆ, ਝੰਡੀ ਚੱਕੀ ਉਧਰ ਲਾਂਗੜ ਚੱਕ ਲਿਆ, ਹਾਲੇ ਤੱਕ ਇਹ ਨਹੀਂ ਦੇਖਿਆ। ਐਤਕੀ ਪੰਜਾਬ ਦੇ ਲੋਕ ਮੈਨੂੰ ਸਵਾਲ ਪੁੱਛਦੇ ਚੰਗੇ ਤਰੀਕੇ ਦੇ ਨਾਲ ਦਿਸ ਰਹੇ ਆ। ਹਾਲਾਂਕਿ ਕਈ ਲੋਕਾਂ ਦੀ ਆਦਤ ਹੁੰਦੀ ਵੀ ਭਾਈ ਜਿੱਥੋਂ ਸਮੋਸਾ ਮਿਲੇ ਉਧਰ ਹੀ ਤੁਰ ਪੋ, ਜਿੱਧਰੋਂ ਚਾਹ ਪਾਣੀ ਮਿਲੇ ਉਧਰ ਨੂੰ ਤੁਰ ਪੋ, ਇਹ ਚਲੋ ਕਈਆਂ ਦੀ ਆਦਤ ਹੁੰਦੀ ਆ। ਪਰ ਐਤਕੀ ਜਿਹੜੇ ਨੌਜਵਾਨ ਵਰਗ ਆ ਉਹ ਸੋਹਣੇ ਤਰੀਕੇ ਨਾਲ ਸਵਾਲ ਵੀ ਕਰ ਰਿਹਾ, ਕੱਲੇ ਕੱਲੇ ਉਮੀਦਵਾਰ ਨੂੰ ਘੇਰ ਕੇ ਸਵਾਲ ਕੀਤੇ ਜਾ ਰਹੇ। ਇਹ ਐਤਕੀ ਪੰਜਾਬ ਦੇ ਲੋਕਾਂ ਦੀ ਚੰਗਾ ਪੱਖ ਸਾਹਮਣੇ ਆ ਰਿਹਾ ਹੈ।
ਜੀ ਜੀ ਤੇ ਕਣਕ ਦੀ ਹੁਣ ਵਾਢੀ ਤੇਜ਼ ਹੋ ਰਹੀ ਆ ਤੇ ਮੌਸਮ ਖਰਾਬ ਹੋਇਆ ਜੀ।
ਦੇਖੋ ਜੀ, ਜਦੋਂ ਮੈਂ ਤੁਹਾਡੇ ਨਾਲ ਇਹਨਾਂ ਖਬਰਾਂ ਦੀ ਸਾਂਝ ਪਾ ਰਿਹਾ ਤਾਂ ਭਾਰਤੀ ਸਮੇਂ ਦੇ ਮੁਤਾਬਕ ਰਾਤ ਦੇ ਨੌ ਵੱਜ ਕੇ ਤੇ ਵੀਹ ਮਿੰਟ ਹੋ ਗਏ ਆ। ਇਸ ਵੇਲੇ ਜਲੰਧਰ ਦੇ ਵਿੱਚ ਪੂਰੀ ਬੱਦਲਵਾਈ ਆ, ਮਾਮੂਲੀ ਜਿਹੀ ਭੂਰ ਵੀ ਪੈ ਰਹੀ ਆ। ਅੱਧਾ ਪੌਣਾ ਘੰਟਾ ਪਹਿਲਾਂ ਕਣੀਆਂ ਇੱਥੇ ਪੈ ਹਟੀਆਂ। ਸੱਤ ਕੁ ਵਜੇ ਸ਼ਾਮ ਨੂੰ, ਯਾਨੀ ਕਿ ਹੁਣ ਤੋਂ ਦੋ ਘੰਟੇ ਤੇ ਵੀਹ ਮਿੰਟ ਪਹਿਲਾਂ ਫਰੀਦਕੋਟ ਤੋਂ ਮੇਰੇ ਇੱਕ ਦੋਸਤ ਦਾ ਫੋਨ ਆਇਆ, ਕਹਿੰਦਾ ਬਾਈ ਜੀ ਇੱਥੇ ਤਾਂ ਕਾਫੀ ਮੀਂਹ ਪਈ ਜਾਂਦਾ। ਸੋ ਪੰਜਾਬ ਦੇ ਵਿੱਚ ਹਨੇਰੀ ਝੱਖੜ ਝੁੱਲਾ ਬੜਾ ਤੇਜ਼ ਆਇਆ, ਕਈ ਥਾਵਾਂ ਦੇ ਉੱਤੇ ਫਸਲ ਦਾ ਨੁਕਸਾਨ ਵੀ ਹੋਇਆ ਹੋਊਗਾ, ਜਿਹਦੇ ਬਾਰੇ ਸਵੇਰੇ ਜਾਣਕਾਰੀ ਮਿਲਣੀ ਆ। ਪਰ ਪੰਜਾਬ ਦਾ ਮੌਸਮ ਇਸ ਵੇਲੇ ਗਰਮ ਤੇ ਖੁਸ਼ਕ ਰਵੇ, ਇਹਦੀ ਕਾਮਨਾ ਹਰ ਕੋਈ ਕਰਦਾ, ਪਰ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਵੀ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈ ਸਕਦਾ ਜੀ।
ਜੀ ਬਹੁਤ ਬਹੁਤ ਧੰਨਵਾਦ ਟਹਿਣਾ ਜੀ ਖਬਰਾਂ ਦੀ ਸਾਂਝ ਪਾਉਣ ਲਈ।